ਅੱਗੇ ਕੋਲ ਖੜੇ ਮੇਰੀ ਗੱਲ ਨਹੀਂ ਸੁਣ ਬੜੇ ਮੈਂ ਤਾਂ ਬੇਨਤੀ ਕਰ ਰਿਹਾ ਮੈਂ ਤਾਂ ਬੇਨਤੀ ਕਰ ਸਕਦਾ ਵੀ ਕਰ ਸਕਦਾ ਸਾਨੂੰ ਹੋ ਗਏ ਜੀ 10 ਤੋਂ ਦੋ ਤੱਕ ਇਕੱਠੇ ਹੋ ਗਏ ਕੜਿਆ ਇੱਕ ਬਈ ਕਹਿੰਦੇ ਸੀ 5 ਮਿੰਟ ਰੁਕ ਜਿਓ 10 ਮਿੰਟ ਰੁਕ ਜਿਓ ਪਾਣੀ ਵਾਲੀ ਮੁੰਡਾ ਅੱ비 ਸਾਡੇ ਕੋਲ ਆ ਅਸੀਂ ਤਾਲਾ ਲਾਇਆ ਮੁੰਡਾ ਭਜਾਇਆ ਜੀ ਉਹਨਾਂ ਨੇ ਐਵੇਂ ਨੀਚੇ ਨਾਲ ਮਸਤ ਉਹ ਨਾ ਪਾਪੜਾ ਉਸੇ ਹੋਣੇ ਪਾਉਂਦੇ ਠੀਕ ਹੈ ਆ ਜਾਓ ਵੀਰੇ ਇੱਕ ਜੀ ਕੰਡਾ ਦਾ ਪਾਪੜਾ ਪਣੀਵਨਾਗਰ ਮਾਰੇ ਪੇਸ਼ ਕਰਾ ਲੈਣਗੇ ਆਪੇ ਪੇਸ਼ ਕਰਾ ਲੈਣਗੇ ਮੁੰਡਾ ਖੋਣੇ ਸਾਡੇ ਕੋਲ ਹੱਥੀ ਤਾਲਾ ਲਾਉਂਦੇ ਮੁੰਡਾ ਭਜਾਇਆ ਜੀ ਉਹਨਾਂ ਨੇ ਇਹ ਵੀਡੀਓ ਨਾ ਆਉਣੀ ਪਾਪੜਾ ਉਸੇ ਹੋਣੇ ਪਾਉਂਦੇ ਠੀਕ ਹੈ ਆ ਜਾਓ ਵੀਰੇ ਇੱਕ ਜੀ ਕੰਡਾ ਦਾ ਪਾਪੜਾ ਪਣੀਵਨਾਗਰ ਮਾਰੇ ਪੇਸ਼ ਕਰਾ ਲੈਣਗੇ ਆਪੇ ਪੇਸ਼ ਕਰਾ ਲੈਣਗੇ ਮੁੰਡਾ ਖੋਣੇ ਔਰ ਸਾਰੇ ਐਗਰੀ ਸੀਗੇ ਕਿ ਇਹੀ ਮਾਫੀ ਕਰਕੇ ਇਹੀ ਛੱਡ ਦਾਂਗੇ ਸਾਰੇ ਐਗਰੀ ਸੀਗੇ ਮੈਂ ਸਭ ਤੋਂ ਪਹਿਲਾਂ ਬੋਲਿਆ ਇਹ ਗੱਲ ਬਹੁਤ ਗਲਤ ਹੋਇਆ ਜੀ ਕੰਮ ਸਹੀ ਨਹੀਂ ਹੋਇਆ ਇਹ ਇਹ ਕੰਨ ਹਾਂ ਜੀ ਆਪਣੇ ਤੋਂ ਲੰਘਦੀ ਇੰਨਾ ਸਾਰੇ ਕੰਮ ਗਲਤ ਹੋਇਆ ਸੀ ਤੇ ਇੱਕ ਸਿਰ ਬੇਨਤੀ ਕਰ ਰਿਹਾ ਇੱਕ ਮਾਲਕੀ ਕਹਿੰਦਾ ਸੀਗਾ 5 ਮਿੰਟ 10 ਮਿੰਟ ਪੰਜ ਮਿੰਟ ਵੀਰ ਜੀ ਅਸੀਂ 10 ਵਜੇ ਤੱਕ ਬੈਠੇ ਰਹਿੰਦੇ ਹਾਂ ਰੋਡ ਤੇ ਹੂ ਹਾ ਕਰਦੇ ਨੇ ਆਏ ਚਲੋ ਚਲ ਜਿਆ ਥਾਣੇ ਚਲੋ ਥਾਣੇ ਚਲਦੇ ਨੇ ਇਹ ਬੰਨੀ ਕੱਛੀ ਤੇ ਇਹ ਨੂੰ ਕਹਿੰਦਾ ਵੀ ਤੂੰ ਉੱਪਰ ਜਾ ਉੱਪਰ ਕੁਝ ਮਾਲਕਾ ਜਿਹੜਾ ਜਿਹਦੇ ਉੱਪਰ ਹੋਰ ਵੀ ਮਾਲ ਹੈਗਾ ਹਾਂ ਹਾਂ ਜੀ ਇਹ ਉੱਪਰ ਚ ਦੀ ਗਈ ਤੇ ਨੌਕਰ ਮਾਲ ਭੇਜਦਾ ਤੇ ਨੌਕਰ ਨੇ ਇਹਦੇ ਨਾਲ ਬਤਨੀਜੀ ਕੀਤੀ ਇਹਨਾਂ ਤੱਕ ਆ ਦੇ ਕੇ ਗਿਆ ਤੇ ਇਹਨੂੰ ਅਗਲੇ ਪੋਰਸ਼ਨ ਚ ਫਿੱਜ ਰਿਹਾ ਸੀਗਾ ਤੇ ਇਹ ਉਂਦਰ ਫਟਾਫਟ ਉਤਰੀ ਬਸ ਰੋਂਦੀ ਰੋਂਦੀ ਡਾਰਗੀ ਤੇ ਘਰ ਗਈ ਤੇ ਮਨੂੰ ਉਹਨੇ ਦੱਸਿਆ ਕਿ ਮੰਮੀ ਤੁਮਰੇ ਐਵੇਂ ਹੋਇਆ ਫਿਰ ਅਸੀਂ ਉਰੇ ਆਇਆ ਤੇ ਮਾਲਕ ਨੇ ਜਦੋਂ ਗੱਲ ਕੀਤੀ ਆ ਉਹਨੇ ਫਟਾਫਟ ਮੁੰਡੇ ਤਾਂ ਪਹਿਲਾਂ ਉਹ ਕਹਿੰਦਾ ਤੂੰ ਉੱਪਰ ਜਾ ਮੁੰਡੇ ਨੂੰ ਉੱਪਰ ਭੇਜ ਕੇ ਉਹਨੂੰ ਪਹੁੰਚਾ ਦੋ ਉੱਤੋਂ ਹੀ ਪਤਾ ਨਹੀਂ ਕਿਵੇਂ ਗਾਇਬ ਕੀਤਾ ਕਿਹੜਾ ਰਸਤਾ ਇਹਨਾਂ ਦੇ ਕੋਲੇ ਤੇ ਉਸ ਤੋਂ ਬਾਅਦ ਆਪ ਵੀ ਭੱਜ ਗਿਆ ਤੇ ਇਹ ਸ਼ਟਰ ਅਸੀਂ ਡਾ ਹਾਂ ਜੀ ਤੁਸੀਂ ਕਿੱਥੇ ਰਹਿੰਦੇ ਹੋ ਅਸੀਂ ਗੁਰੂ ਨਾਨਕ ਨਗਰ 28 ਨੰਬਰ ਗਲੀ 'ਚ ਰਹਿੰਦੇ ਹਾਂ ਸਾਰਾ ਮੁਹੱਲਾ ਹੀ ਖੜਿਆ ਜੀ ਸਾਰੇ ਸ਼ਹਿਰੀ ਦੇ ਜੀ ਸਾਰੇ ਸ਼ਹਿਰੀ ਦੇ ਹੈ ਕੋਈ ਗੱਲ ਸੋਹਣ ਹਾਂ ਜੀ ਟਿਕਾ ਕਟਕਰ ਨਾਲ ਕੋਈ ਉਹ ਨਹੀਂ ਹੈ ਸਰ ਤੁਸੀਂ ਥਾਣੇ ਆਓ ਹਾਂ ਜੀ ਚਲਦੇ ਥਾਣੇ ਚੋ ਆਪਾਂ ਪੜਦੀ ਕਾਰਵਾਈ ਕਰੀਏ ਉਹ ਮੁੰਡਾ ਪੇਚੀ ਕਰਾਉਂਦਾ ਮੇਰੇ ਤੇ ਪਹਿਲੇ ਇੱਕ ਮਿੰਟ ਮੇਰੀ ਗੱਲ ਸੁਣੋ ਕਿੰਨੇ ਮਿੰਟ ਹੋਏ ਨੇ ਮੈਨੂੰ ਆਏ ਨੂੰ ਇੱਥੇ ਤੁਹਾਨੂੰ ਇੱਥੇ ਕੱਦ ਦੇ ਖੜੇ ਆ ਵੀਰ ਜੀ ਸਾਢੇ 6 ਮਿੰਟ ਮੇਰੀ ਗੱਲ ਸੁਣੋ ਫੜਦਲ ਤਾਂ ਨਹੀਂ ਹੁੰਦਾ ਥਾਣੇ ਘਾਰੇ ਵਾਸਤੇ ਖੁਲਾਏ ਹੋਏ ਨੇ ਆਪਾਂ ਅਸੀਂ ਥਾਣੇ ਵੀ ਗਏ ਸੀ ਕਿੱਥੇ ਗਏ ਮੈਂ ਥਾਣੇ ਆਇਆ ਹੁਣ ਉਹ ਬੈਠੇ ਸੀ ਅਫਸਰ ਉਹ ਕਹਿੰਦੇ ਆ ਰਹੀਂ ਜੀ ਫੋਨ ਕੀਤਾ ਮੈਂ ਥਾਣੇ ਆਇਆ ਬਾਹਰੋਂ ਭੇਜਿਆ ਜੀ ਜਿਹਨੇ ਖੜੇ ਸੀ ਮੈਨੂੰ ਮਿਲਿਓ ਉਹਨੂੰ ਕਹਿ ਰਹੇ ਆਂ ਤੁਸੀਂ ਚਲੇ ਜਾਓ ਮੈਨੂੰ ਮਿਲਿਓ ਤੁਸੀਂ ਕਹਿੰਦੇ ਅਸੀਂ ਨਹੀਂ ਜਾਂਦੇ ਅਸੀਂ ਤੁਸੀਂ ਐਡਾ ਨਹੀਂ ਐਡਾ ਮਾਹੌ ਕੋਈ ਨਹੀਂ ਕੋਈ ਬੰਦਾ ਨਹੀਂ ਆਇਆ ਮੇਰੀ ਪਲੀਜ਼ ਭਾਈ ਸਾਹਿਬ ਹਾਜੀ ਮਿੰਟ ਬਾਅਦ ਸੁਣੋ ਮੈਨੂੰ ਤਾਂ ਗੱਲ ਮੈਨੂੰ ਤਾਂ ਗੱਲ ਕਰ ਇਹ ਕੰਪਲੀਟ ਕਰੋਗੇ ਤਾਂ ਹੀ ਆਵਾਂਗਾ ਸਰ ਨੂੰ ਪਤਾ ਨਹੀਂ ਘੰਟਾ ਇਹ ਮੇਰਾ ਮੋਹਿਤ ਹੈ ਮੈਂ ਆਮਾਦੀ ਪਾਰਟੀ ਦਾ ਬਲੌਕ ਪ੍ਰਧਾਨ ਹਾਂ ਪਟਿਆਲਾ ਦੇ ਹਾਂ ਇਹ ਜਿੱਥੇ ਇਹ ਘਟਨਾ ਹੋਈ ਹੈ 23 ਨੰਬਰ ਵਾਰਡ ਹੈ ਜੀ ਸਰ ਦੀ ਦੁਕਾਨ ਕਾਫੀ ਪੁਰਾਣੀ ਹੈ ਜਾਣਦੇ ਹੋ ਇਹਨਾਂ ਨੂੰ ਵਰਤੀ ਕਲੈਕਸ਼ਨ ਨਾਮ ਸੁਣਿਆ ਮੈਂ ਮੈਂ ਜਾਣਦਾ ਨਹੀਂ ਮੈਂ ਤਾਂ ਪੁੱਛਿਆ ਕਿ ਜਰਾਤਿਆਂ ਨੂੰ ਵੀ ਕੋਣ ਕਰਕੇ ਦੱਸੋ ਉਹ ਕਹਿੰਦਾ ਜੀ ਮੇਰਾ ਨੌਕਰ ਹੈ ਜਿਹੜੇ ਇੱਥੇ ਗੁਜਰਾਤੀ ਹੈਗੇ ਆ ਉਹਨਾਂ ਦਾ ਨੌਕਰ ਹੈ ਆਇਡੈਂਟੀਫਾਈ ਕਰਨਗੇ ਐਸਐਚਓ ਸਾਹਿਬ ਆਕੇ ਗਏ ਆ ਪੁਲਿਸ ਦੀ ਪੂਰੀ ਟੀਮ ਆਕੇ ਪਤਾ ਨਹੀਂ ਕਹਿੰਦੇ ਕੋਈ ਉਹਨੇ ਅਸ਼ਲੀਲ ਹਰਕਤ ਕਰੀਏ ਕੁੜੀ ਨਾਲ ਜੋ ਵੀ ਬੱਚਿਆਂ ਨਾਲ ਅਸੀਂ ਨਾਲ ਆ 3 ਸਭੀਆਂ ਸਾਂਝੀਆਂ ਨੇ ਹਨਾ ਜਿਹੜਾ ਗਲਤ ਕਰੇਗਾ ਉੱਤੇ ਬੰਦੀ ਪੂਰੀ ਮੈਕ ਕਾਰਵਾਈ ਕਰਾਵਾਂਗਾ ਜੀ ਨਹੀਂ ਇੱਥੇ ਨਹੀਂ ਕਦੀ ਦੇਖੀ ਨਹੀਂ ਮੈਂ ਤਾਂ ਕਦੀ ਸੁਣੀ ਨਹੀਂ ਮਾਰਕੀਟ ਵੱਲੋਂ ਮੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਮੈਂ ਤਾਂ ਨੰਗ ਰਿਆ ਜਿਹਾ ਤੇ ਮੈਂ ਦੇਖਿਆ ਵੇ ਇੱਥੇ ਭੀੜ ਹੋਈ ਹੋਈ ਐ ਮੈਂ ਇਹਨਾਂ ਨੂੰ ਪੁੱਛਿਆ ਵੀ ਐਵੇਂ ਕਰਕੇ ਗੱਲ ਹੋਈ ਐ ਜਿਹਦੀ ਵੀ ਧੀ ਆ ਉਹ ਸਾਡੀ ਧੀ ਐ ਆਮ ਆਦਮੀ ਪਾਰਟੀ ਨਾਲ ਖੜੀ ਐ ਬੰਦੀ ਕਾਰਵਾਈ ਕਰਾਵਾਂਗੇ ਜੀ ਜੋ ਵੀ ਅੱਥ ਸਾਹਮਣੇ ਆਣਗੇ ਉਹ ਐਸਐਚਓ ਸਾਹਿਬ ਡਿਊਟੀ ਦੇ ਲੱਗਣਗੇ ਐਸਐਚਓ ਸਾਹਿਬ ਨੂੰ ਕਹਿਤਾ ਆਪਣੇ ਸਰਾਉ ਸਾਹਿਬ ਆਏ ਆ ਅਰਧਾ ਸਟੇਟ ਤੋਂ ਉਹਨਾਂ ਨੂੰ ਕਹਿਤਾ ਮੈਨੇ ਮੇਰੇ ਨਾਲ ਫੋਨ ਤੇ ਗੱਲ ਹੋ ਗਈ ਹੈਗੀ ਠੀਕ ਐ ਨਾ ਜੀ ਬਿਲਕੁਲ ਖੜਾਂਗੇ ਜੀ ਬਿਲਕੁਲ ਮੇਰਾ ਵਿਜੇ ਸ਼ਰਮਾ ਇਹ ਕਿਹੜੀ ਜਗ੍ਹਾ ਤੇ ਖੜਿਆ ਹਾਂ ਅਸੀਂ ਗੁਰਨਾਨ ਨਗਰ ਖੜੇ ਆ ਇੱਥੇ ਬੇਟੀ ਕੱਪੜੇ ਲੈਣ ਆਈ ਸੀਗੀ ਤੇ ਆ ਬੰਟੀ ਕਲੈਕਸ਼ਨ ਤੋਂ ਤੇ ਉਸ ਤੋਂ ਬਾਅਦ ਮੇਰੀ ਵਾਈਫ ਨੇ ਸਾਰਾ ਦੱਸਿਆ ਕਿ ਮੈਂ ਗਿਆ ਹੋਇਆ ਸੀਗਾ ਆਪਣਾ ਸਮਾਂ ਲੈਣ ਉਹਨੇ ਦੱਸਿਆ ਕਿ ਬੇਟੀ ਨਾਲ ਐ ਹੋਇਆ ਮੈਂ ਇੱਥੇ ਪਰ ਆਇਆ ਮੈਂ ਇਸ ਮਾਲਕ ਨੂੰ ਗਿਆ ਇਹ ਨਾ ਕੀ ਨਾਮ ਹੈ ਇਹਦਾ ਬੰਟੀ ਮੰਡੀ ਕਲੈਕਸ਼ਨ ਇਹਨੇ ਮੈਂ ਪੁੱਛਿਆ ਮੈਂ ਕਿਹਾ ਮੁੰਡਾ ਕਹਾ ਉਹ ਕਹਿੰਦਾ ਮੈਨੂੰ ਨਹੀਂ ਪਤਾ ਮੈਂ ਪੰਜ ਮਿੰਟਾਂ ਬੁਲਾ ਰਿਹਾ ਸਾਢੇ 6 ਵਜੇ ਤੋਂ ਲੈ ਕੇ ਹੁਣ ਤੱਕ ਆ ਟਾਈਮ ਆ ਚੁੱਕਿਆ ਮੈਂ ਨਹੀਂ ਪਬਲਿਕ ਦੇ ਸਾਹਮਣੇ ਬੋਲ ਵੀ ਨਹੀਂ ਸਕਦਾ ਉਹਨੇ ਕਿਹੜੀ ਹਰਕਤ ਕੀਤੀ ਹੈ ਮੇਰੀ ਕੁੜੀ ਦੇ ਨਾਲ ਮੈਂ ਬਰਦਾਸ਼ਤ ਨਹੀਂ ਕਰੂੰਗਾ ਮੈਂ ਬਾਈ ਨੇਮ ਪਰਚਾ ਛੱਡੂੰਗਾ ਇਸ ਦੇ ਉੱਪਰ ਔਰ ਮੈਨੂੰ ਬੰਦੀ ਕਾਰਵਾਈ ਚਾਹੀਦੀ ਹੈ ਐਫ ਆਈ ਆਰ ਮੈਂ ਕਰਵਾਣੀ ਕਰवानी ਹੈ ਹਰ ਬਾਰ ਇਹ ਕਹ ਰਹੇ ਮੇਰਾ ਮੁੰਡਾ ਛੋਟਾ ਹੈ ਮੇਰਾ ਮੁੰਡਾ ਛੋਟਾ ਹੈ ਐ ਕਰਕੇ 15 ਮਿੰਟ 10 ਮਿੰਟ 15 ਮਿੰਟ 10 ਮਿੰਟ ਕਰ ਕਰ ਕੇ ਇਹਨਾਂ ਨੇ ਇੱਥੇ ਤੱਕ ਹਾਲ ਪਚਾ ਦਿੱਤਾ ਆਹ ਦੇਖ ਲਓ ਪੂਰਾ ਬਾਜ਼ਾਰ ਤੁਸੀਂ ਪਿੱਛੇ ਤੱਕ ਦਿਖਾ ਦਿਓ ਸਾਰਾ ਮੇਰੇ ਨਾਲ ਖੜਿਆ ਕਿੰਨੇ ਮੁੰਡੇ ਸੀ ਦੁਕਾਨ ਦੇ ਤੋਂ ਤੁਸੀਂ ਪੁੱਛੋ ਵਾਹ ਪਰ ਇੱਕੇ ਸੀਗਾ ਉਹ ਕਹਿਣਾ ਕਿ ਮੇਰਾ ਜਿਹ ਉਨੇ ਵਾਤ ਉਸ ਨੂੰ ਗਾਇਬ ਕਰ ਦਿੱਤਾ ਹੈ ਅਸੀਂ ਉੱਪਰ ਤੱਕ ਜਾ ਕੇ ਦੇਖਿਆ ਹੈ ਅਸੀਂ ਚਾਰ ਮੁੰਡੇ ਨੇ ਉੱਪਰ ਤੱਕ ਜਾ ਕੇ ਦੇਖਿਆ ਹੈ ਉੱਪਰ ਕੋਈ ਵੀ ਨਹੀਂ ਸੀਗਾ ਦੁਕਾਨ ਦਾ ਨੌਕਰ ਬਲ ਹੋਰ ਕੀ ਦੁਕਾਨ ਦਾ ਨੌਕਰ ਹੈ ਜੀ ਔਰ ਮਕਾਨ ਆਪਣਾ ਦੁਕਾਨ ਦਾ ਜਿਹੜਾ ਮਾਲਕ ਹੈ ਉਹ ਵੀ ਨਾਲ ਮਿਲਿਆ ਹੋਇਆ ਇਹ ਪਤਾ ਨਹੀਂ ਉਹ ਕਹਿੰਦਾ ਛੋਟਾ ਹੈ ਮੈਂ ਕਦੇ ਦੇਖਿਆ ਨਹੀਂ ਸੀਗਾ ਉਹ ਕਹਿੰਦਾ ਛੋਟਾ ਹੈ 14 15 16 ਜਿੰਨੇ ਸਾਲ ਗਏ ਮੈਨੂੰ ਨਹੀਂ ਪਤਾ ਪਰ ਉਸ ਨੂੰ ਕਟਵਟੇ ਤਾਂ ਤਮੀਜ਼ ਹੋਣੀ ਚਾਹੀਦੀ ਕਿ ਕਿਸੇ ਦੀ ਧੀਆਂ ਪੇਣਾ ਨਾਲ ਕੀ ਕਰਨਾ ਇਕੱਲੀ ਆਈ ਸੀ ਬੇਟੀ ਦੁਕਾਨ ਦੇ ਉੱਪਰ ਛੋਟੀ ਬੇਟੀ ਨਾਲ ਆਈ ਸੀਗੀ हां जी एक ਛੋਟੀ ਹੈ 12 ਸਾਲ ਦੀ ਹੈ 18 ਸਾਲ ਦੀ 18 ਸਾਲ ਵਾਲੀ ਨਾਲ ਇਹ ਹਰਕਤ ਹੋਈ ਹੈ। ਠੀਕ ਹੈ। ਸਰ ਪ੍ਰਸ਼ਾਸਨ ਆਇਆ ਕਿ ਪ੍ਰਸ਼ਾਸਨ ਐਸਐਸਓ ਸਾਹਿਬ ਆਏ ਹਨ। ਉਹਨੇ ਕਿਹਾ ਤੁਸੀਂ ਥਾਣੇ ਆ ਜਾਓ ਅਸੀਂ ਬੰਦੀ ਕਾਰਵਾਈ ਕਰ ਲੈਨੇ। ਤੁਹਾਨੂੰ ਤਾਂ ਐਫਆਰ ਚਾਹੀਦੀ ਹੈ ਸਾਨੂੰ ਮੁੰਡਾ ਚਾਹੀਦਾ ਜੀ। ਅਸੀਂ ਬੰਦੀ ਕਾਰਵਾਈ ਚਾ ਰਹੇ ਹਾਂ। ਸਾਰਾ ਇਹ ਇੱਕ ਇਨਸਾਨੀਅਤ ਦੇ ਨਾਤੇ ਆਇਆ ਹੈ। ਇਹ ਸਾਰੇ ਮੇਰੇ ਨਾਲ ਖੜੇ ਹੈ। ਇਹ ਸਾਥ ਸੰਗਤ ਜਿੰਨੀ ਵੀ ਆਈ ਹੈ ਮੇਰੇ ਨਾਲ ਖੜੀ ਹੈ। ਉਹ ਕਹਿੰਦੇ ਕਿ ਜਿੱਥੇ ਤੱਕ ਤੂੰ ਕਰੇਗਾ ਤੇ ਰਾਤ ਨੂੰ ਇਆਂ ਖੜਨਾ ਤਾਂ ਰਾਤ ਨੂੰ ਇਆਂ ਖੜਾ ਹੈ ਸਾਰੇ ਭਾਈ ਭੈਣਾਂ ਨੇ ਮੇਰਾ ਸਾਥ ਦਿੱਤਾ ਹੈ। ਮੰਗ ਕੀ ਆਪਣੀ ਮੰਗ ਆਪਣੀ ਹੈਗੀ ਬਾਈ ਨੇ ਮੈ ਐਫ ਆਈ ਆਰ ਚਾਹੀਦੀ ਆਪਾਂ ਨੂੰ ਚਾਹੇ ਛੋਟਾ ਜੇ ਬੜਾ ਕੱਲ ਨੂੰ ਬੰਦੀ ਕਾਰਵਾਈ ਦੇ ਅੰਦਰ ਸੁਣੋ ਇਹਦਾ ਬਚਤ ਲੇਗੀ ਕੱਲ ਨੂੰ ਮੈਂ ਕਿਸੇ ਧੀ ਭੈਣ ਦੇ ਨਾਲ ਕੀ ਕਰਨਾ ਬਚੀ ਨਾ ਗੱਲ ਹੋਈ ਆ ਉਹਨੇ ਕਿਹਾ ਮੁੰਡਾ ਜਾਣਦਾ ਸੀ ਪਹਿਲਾਂ ਕੋਈ ਦਿੱਕਤ ਨਹੀਂ ਕੋਈ ਪਛਾਣਦਾ ਨਹੀਂ ਕੁਝ ਨਹੀਂ ਆ ਯਹਾਂ ਪਰ ਇੱਕ ਦੋ ਵਾਰ ਪਹਿਲੇ ਵੀ ਲੈ ਕੇ ਗਈ ਆ ਕਪੜਾ ਲੇਕਿਨ ਐਨਾ ਹੈ ਕਰੇ ਹਰ ਕਰ ਨਹੀਂ ਹੋਈ ਸੀਗੀ ਹੁਣ ਅਸੀਂ ਇਹਨਾਂ ਬੰਦੀ ਕਾਰਵਾਈ ਚਾਹੀਦੀ ਆ ਜੀ ਭਾਜੀ ਇਹਨਾਂ ਨੇ ਇਹ ਗੱਲ ਵੀ ਬੋਲਤੀ ਸੀਗੀ ਵੀ ਉਹ ਮੁੰਡੇ ਨੂੰ ਪੇਸ਼ ਕਰ ਦੋ 2 ਢਾਈ ਘੰਟੇ ਹੋ ਗਏ ਇਸ ਗੱਲ ਨੂੰ ਉਹ ਮੁੰਡੇ ਨੂੰ ਪੇਸ਼ ਕਰੋ ਸਿਰਫ ਬੱਚੀ ਦਾ ਵਾ ਜਿੱਥੇ ਤਰ ਮਰਵਾਣੇ ਕੋਈ ਮੁੰਡਾ ਹੱਥ ਨਹੀਂ ਲਾਊਗਾ ਪਰ ਉਹਨਾਂ ਨੇ ਤਾਂ ਵੀ ਨਹੀਂ ਬੰਦਾ ਪੇਸ਼ ਕੀਤਾ ਇਹ ਗੁਜਰਾਤੀ ਮੱਲੇ ਦੇ ਨੇ ਗੁਜਰਾਤੀ ਆ ਦਾ ਇਹੀ ਮੁੰਡਾ ਹੈ ਜਿਹੜਾ ਉਹਨਾਂ ਦੇ ਆਪਣੀ ਬਲਾਤਰੀ ਦੇ ਮੁੰਡਾ ਉਹਨਾਂ ਨੇ ਹੀ ਗਾਇਬ ਕੀਤਾ 22 ਘੰਟੇ ਹੋ ਗਏ ਪਿੱਛੇ 250 ਬੰਦਾ ਸਾਰੇ ਇਨਸਾਨੀਅਤ ਕਰਕੇ ਨਾਲ ਖੜੇ ਪਿਆ ਸਾਰੇ ਇਹਦੇ ਲਈ ਖੜੇ ਆਪਾਂ ਜੀ ਮੇਰਾ ਨਾਮ ਐ ਐਸੇ ਹੀ ਬਲਜਿੰਦਰ ਸਿੰਘਾ ਜੀ ਕਾਣਾ ਅਰਮਿੰਸਟ੍ਰੱਡ ਜੀ ਅੱਛਾ ਜੀ ਤਾਂ ਹੋਇਆ ਕੀ ਆ ਇਹ ਇਹ ਮੌਕੇ ਤੇ ਪਹੁੰਚਿਆ ਜੀ ਹੁਣ ਜੋ ਵੀ ਬੋਲਣਗੇ ਜੋ ਦੱਸਣਗੇ ਉਹਦੇ ਨਾਲ ਕਾਰਵਾਈ ਕਰਦਾਂਗੇ ਜੀ ਸਹੀ ਰਾਸ਼ੀ ਕਿੱਥਾ ਪਿਆ ਰੋਡ ਜਾਮ ਕਿੱਥਾ ਪਿਆ ਨਹੀਂ ਰੋਡ ਕਲਵਾਤਾ ਜੀ ਪਬਲਿਕ ਆਸ-ਪਾਸੇ ਸਾਈਡ ਤੇ ਕਰਾਤੀ ਉਹ ਨਟਾਣੇ ਜਾ ਰਿਹਾ ਜੀ ਪਹੁੰਚ ਰਿਹਾ ਗਨ ਲਖਾ ਰਿਹਾ ਜੀ ਠੀਕ ਹੈ ਹੁਣ ਤਾਂ ਮਾਮਲਾ ਕੀ ਸਮਝਿਆ ਕਿ ਰਾਸ਼ੀ ਕਿਉਂ ਸੀ ਉਹ ਦੱਸ ਰਿਹਾ ਜੀ ਵੀ ਕਹਿੰਦੇ ਕੋਈ ਬੇਟੀ ਨਾਲ ਛੇੜਖਾਨੀ ਹੋਈ ਆ ਅਜੇ ਵੈਰੀਫਾਈ ਕਰਦੇ ਆਂ ਜਾ ਕੇ ਕਿਸ ਜਗ੍ਹਾ ਦੇ ਉੱਪਰ ਹੋਈ ਹੈ ਕਿਸੇ ਦੁਕਾਨ ਤੇ ਕਹਿੰਦੇ ਜੀ ਉੱਪਰ ਕੱਪੜਿਆਂ ਦੀ ਕੀ ਨਾਮ ਆ ਦੁਕਾਨ ਦਾ ਜੀ ਕਹਾਂ ਦੇ ਪਤਾ ਕਰਦੇ ਜੀ ਚਾਬੀ ਮੇਰੇ ਕੋਲ ਦੁਕਾਨ ਤਾਂ ਬੰਦ ਪਈ ਹੈ ਜਿਸ ਟਾਈਮ ਅੱਛਾ ਹੁਣ ਇਹ ਅੰਦਰ ਜਿੰਨਾ ਕੋਈ ਛੇੜਖਾਨੀ ਕੀਤੀ ਹੋ ਹੈਗੇ ਆ ਪ੍ਰਾਪਤ ਇਹਨਾਂ ਨੂੰ ਕੀ ਆਸਵਸ਼ਣ ਦਵਾਇਆ ਉਸ ਨੂੰ ਇਹਨਾਂ ਨੂੰ ਆਪਣੇ ਨਾਲ ਲੈ ਕੇ ਚੱਲਿਆ ਜੀ ਬਿਆਨ ਲਿਖਾਓ ਆਪਣਾ ਜੋ ਵੀ ਬਣਦੀ ਕਾਰਵਾਈ ਕਰਦਾਂਗੇ ਹਾਂ ਜੀ ਇਹ ਸੜਕ ਜਾਮ ਕੀਤੀ ਸੀ ਖਿਲਵਾਸ ਹਾਂ ਉਹ ਰਸਤਾ ਕਲੀਅਰ ਹੋ ਗਿਆ ਜੀ